ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਗੱਲ ਕਰਾਂਗੇ, ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਰਾਤ ਦੇ 8 ਵੱਜਣ ਜਾ ਰਹੇ ਨੇ ਜੀ ਤੇ ਆਪਾਂ ਗੱਲ ਕਰਨੀ ਹੈ 29 ਅਕਤੂਬਰ ਦੀ ਰਾਤ ਦੀ। ਦਿਨ ਅੱਜ ਦਾ ਲੰਘ ਚੁੱਕਾ ਹੈ ਤੇ ਦਿਨਾਂ ਦਾ ਟੈਂਪਰੇਚਰ ਵੀ ਹੁਣ ਹੌਲੀ ਹੌਲੀ ਜਿਹੜਾ ਆ 1-2 ਡਿਗਰੀ ਦਾ ਉਹ 'ਚ ਜਿਹੜੀ ਗਿਰਾਵਟ ਹੈ ਉਹ ਦਰਜ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਆਪਾਂ ਮੌਸਮ ਦੀ ਗੱਲ ਕਰੀਏ ਤਾਂ ਉਸ ਤੋਂ ਪਹਿਲਾਂ ਟੈਂਪਰੇਚਰ ਦੀ ਕਰ ਲੈਂਦੇ ਹਾਂ। 14 ਤੋਂ ਲੈ ਕੇ 18 ਦੇ ਵਿਚਕਾਰ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਰਾਤਾਂ ਦੇ ਚੱਲਦੇ ਪਏ ਨੇ। ਰਾਤਾਂ ਠੰਡੀਆਂ ਨੇ ਤੇ ਆਉਂਦੀਆਂ ਰਾਤਾਂ ਹੋਰ ਠੰਡੀਆਂ ਹੋਣਗੀਆਂ ਜਿਵੇਂ ਜਿਵੇਂ ਆਪਾਂ ਅਗਲੇ ਪੜਾਅ ਵੱਲ ਵਧਾਂਗੇ। ਤੇ ਨਵੰਬਰ ਦੇ ਪਹਿਲੇ ਪੰਦਰਵਾੜੇ ਦੇ ਵਿੱਚ, ਯਾਨੀ ਕਿ 15 ਨਵੰਬਰ ਤੱਕ ਰਾਤਾਂ ਦੇ ਵਿੱਚ ਜਿਹੜੀ ਆ ਵੱਡੀ ਗਿਰਾਵਟ ਸੰਭਵ ਹੈ ਤੇ ਜਿਹੜੀਆਂ ਨੇ 10 ਲੈ ਕੇ 15 ਦੇ ਵਿਚਕਾਰ ਟੈਂਪਰੇਚਰ ਦਰਜ ਹੋਣਗੇ। ਹੁਣ ਮੌਸਮ 'ਤੇ ਆਉਂਦੇ ਹਾਂ ਜੀ। ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੇਕਰ ਗੱਲ ਪੰਜਾਬ ਦੀ ਕਰੀਏ ਤਾਂ ਮੌਸਮ ਇਸ ਵੇਲੇ ਠੀਕ ਠਾਕ ਬਣਿਆ ਹੋਇਆ, ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਚੜ੍ਹਿਆ ਹੋਇਆ ਤੇ ਬੀਤੇ ਦਿਨਾਂ ਤੋਂ ਹੁਣ ਜਿਹੜਾ ਏਅਰ ਕੁਆਲਿਟੀ ਇੰਡੈਕਸ ਦਾ ਜਿਹੜਾ ਲੈਵਲ ਹੈ, ਯਾਨੀ ਕਿ ਸਿੱਧੇ ਤੌਰ 'ਤੇ ਪੰਜਾਬੀ ਦੇ ਵਿੱਚ ਕਹੀਏ ਪ੍ਰਦੂਸ਼ਣ ਦਾ ਲੈਵਲ ਹੈ ਜਿਹੜਾ ਵਧਿਆ ਹੋਇਆ ਤੇ ਬੀਤੇ ਦਿਨਾਂ ਤੋਂ ਹੁਣ ਹੋਰ ਜ਼ਿਆਦਾ ਵਧਿਆ ਹੋਇਆ ਤੇ ਆਥਣ ਵੇਲੇ ਜਿਹੜਾ ਆ ਕਾਫੀ ਦਾ ਇਜ਼ਾਫਾ ਹੁੰਦਾ ਪ੍ਰਦੂਸ਼ਣ ਦੇ ਵਿੱਚ। ਤੇ ਉੱਪਰ ਜਿਹੜੀ ਹੈ ਉੱਪਰਲੇ ਪੱਧਰ 'ਤੇ ਇੱਕ ਲੇਅਰ ਛਾਈ ਹੋਈ ਆ ਪ੍ਰਦੂਸ਼ਣ ਦੀ, ਜਿਹਦੇ ਨਾਲ ਹੁਣ ਦਿਨ ਅਤੇ ਰਾਤਾਂ ਦੇ ਵਿੱਚ ਜਿਹੜੀ ਆ ਠੰਡਕ ਹੁਣ ਨਜ਼ਰ ਆ ਰਹੀ ਹੈ, ਠੰਡ ਜਿਹੜੀ ਆ ਵੱਧਦੀ ਜਾ ਰਹੀ ਹੈ। ਸੋ ਅੱਜ ਰਾਤ ਮੌਸਮ ਦੇ ਵਿੱਚ ਕੋਈ ਵੱਡੀ ਤਬਦੀਲੀ ਸੰਭਵ ਨਹੀਂ ਹੈ, ਕੋਈ ਮੀਂਹ ਝੱਖੜ ਦੇ ਆਸਾਰ ਨਹੀਂ ਤੇ ਮੌਸਮ ਠੰਡਾ ਰਹੇਗਾ। 14 ਤੋਂ ਲੈ ਕੇ 17 18 ਦੇ ਵਿਚਕਾਰ ਟੈਂਪਰੇਚਰ ਹੈ ਜਿਹੜੇ ਦਰਜ ਹੋਣਗੇ। ਧੰਨਵਾਦ।